ਸਵਾਗਤ ਆ ਜੀ ਸਾਰੇ ਵੀਰਾਂ ਦਾ ਨਵੀਂ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਚੱਲ ਰਹੀ ਹੈ ਰਿਪੇਅਰ, ਰਿਪੇਅਰ ਨੂੰ ਚਿੰਬੜੇ ਹੋਏ ਆ। ਪਿੱਛੇ ਮਸ਼ੀਨ ਹੈ, ਇਹ ਵੀ ਦੇਣੀ ਆ ਬਾਈ ਅੱਜ ਰਿਪੇਅਰ ਕਰਕੇ। ਇਹ ਵੀ ਵੇਚਤੀ ਪੁਰਾਣੀ ਮਸ਼ੀਨ, ਦੇਖੋ ਬਿਲਕੁਲ ਸਾਫ਼ ਕੰਡੀਸ਼ਨ 'ਚ ਆ, ਫੁੱਲ ਰਿਪੇਅਰ ਕਰਕੇ ਦਵਾਂਗੇ। ਤੇ ਇਹ ਡੇਢ ਲੱਖ ਰੁਪਏ 'ਚ ਬਾਈ ਅਸੀਂ ਸੇਲ ਕਰੀ ਐ। ਐਤਕੀ ਮੱਕੀ ਵਾਲੀਆਂ ਮਸ਼ੀਨਾਂ ਦੇ ਥੋੜਾ ਰੇਟ ਡਾਊਨ ਚੱਲਦੇ ਨੇ, ਕਿਉਂਕਿ ਮੱਕੀ ਦੀ ਬਜਾਂ ਦਾ ਉਹ ਘਟੀ ਜਾ ਰਹੀ ਹੈ। ਡੇਢ ਲੱਖ ਰੁਪਏ ਦੀ ਬਾਈ ਇਹ ਮਸ਼ੀਨ ਸੇਲ ਕਰੀ ਆਪਾਂ। ਤੇ ਕਿਸੇ ਨੇ ਵੀ ਮਸ਼ੀਨ ਸ਼ਕਤੀਮਾਨ ਦੀ ਮਸ਼ੀਨ ਲੈਣੀ ਹੋਈ ਨਵੀਂ ਪੁਰਾਣੀ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਆਪਣਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ। ਮਾਡਲ ਦੇ ਹਿਸਾਬ ਨਾਲ ਉਨੇ ਰੇਟ ਦੀ ਮਸ਼ੀਨ ਤੁਹਾਨੂੰ ਦਵਾ ਦਾਂਗੇ। ਤੇ ਸਾਫ਼ ਮਸ਼ੀਨਾਂ ਵੀ ਬਹੁਤ ਖੜੀਆਂ ਨੇ ਸਾਡੇ ਕੋਲ, ਬਿਲਕੁਲ ਸਾਫ਼ ਮਸ਼ੀਨ ਖੜੀ ਆ, ਬਿਲਕੁਲ ਨਵੀਂ ਮਸ਼ੀਨ। ਕਿਸੇ ਨੇ ਉਹ ਲੈਣੀ ਹੋਈ ਦੱਸ ਦਿਓ ਮੱਕੀ ਬੀਜਣ ਵਾਲੀ, ਉਹ ਥੋੜੀ ਤੁਹਾਨੂੰ ਮਹਿੰਗੀ ਪਊਗੀ, ਉਹੀ ਤਿੰਨ ਲੱਖ ਸੱਠ ਕੁ ਹਜ਼ਾਰ ਦੇ ਵਿੱਚ ਉਹ ਮਸ਼ੀਨ ਤੁਹਾਨੂੰ ਦੇ ਦਾਂਗੇ, ਫੁੱਲ ਕੰਮ ਕਰਕੇ ਦੇਵਾਂਗੇ ਜੀ ਅਸੀਂ ਉਹਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ 'ਚ ਬਣੇ ਰਹੋ ਇਦਾਂ ਜੀ। ਲਓ ਬਾਈ ਜੀ, ਆਪਣੇ ਕੋਲ ਇਹ ਆਲੂ ਦੀਆਂ ਵੇਲਾਂ ਕੱਟਣ ਵਾਲਾ ਖੜਾ ਜੀ ਆਪਣਾ, ਮੇਡ ਇਨ ਜਰਮਨ ਆ ਜੀ, ਸ਼ਕਤੀਮਾਨ ਗ੍ਰੈਮੇ ਦਾ, ਛੱਬੀ ਇੰਚ ਦੇ ਵਿੱਚ ਚੱਲਦਾ ਜੀ ਇਹ। ਤੇ ਜੇ ਤੁਸੀਂ ਉੱਦਾਂ ਇਹਦੀ ਕੰਡੀਸ਼ਨ ਦੇਖੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਮਾਡਲ ਦੀ ਗੱਲ ਕਰ ਲੈਂਦੇ ਆ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਦੋ ਹਜ਼ਾਰ ਚੌਵੀ ਮਾਡਲ ਆ ਜੀ, ਦੋ ਹਜ਼ਾਰ ਤੇਈ ਚੌਵੀ ਮਾਡਲ ਆ ਜੀ। ਤੇ ਸਾਰਾ ਕੁਝ ਬਾਈ A to Z ਇਹਦੇ ਨਾਲ ਦਾ ਹੀ ਆ, ਬਿਲਕੁਲ ਉੱਦਾਂ ਹੀ ਖੜਾ ਵਾ, ਬਹੁਤ ਘੱਟ ਚੱਲਿਆ ਹੋਇਆ। ਬਾਕੀ ਹੁਣ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇਹਦੇ ਬਲੇਡਾਂ ਦੀ ਕੰਡੀਸ਼ਨ ਕੀ ਆ। ਅੰਦਰੋਂ ਵੀ ਦੇਖੋ, ਰੰਗ ਹਜੇ ਉੱਦਾਂ ਹੀ ਵਿੱਚ ਖੜਾ ਵਾ, ਨਹੀਂ ਤਾਂ ਆਹ ਚੀਜ਼ਾਂ ਰੰਗ ਰੁੰਗ ਤਾਂ ਲਹਿ ਜਾਂਦਾ ਅੰਦਰਲੇ ਪਾਸੇ। ਤੇ ਉਦੋਂ ਦੇਖੋ ਬਿਲਕੁਲ ਰੰਗ ਉੱਦਾਂ ਹੀ ਖੜਾ, ਸਿਰਫ ਧੋਣੇ ਵਾਲਾ ਹੀ ਆ। ਤੇ ਤੁਸੀਂ ਬਲੇਡਾਂ ਦੀ ਦੇਖੋ, ਬਿਲਕੁਲ ਵੀ ਘਸਾਈ ਨਹੀਂ ਹੈਗੀ, ਉੱਦਾਂ ਹੀ ਖੜੇ ਨੇ। ਆ ਦੇਖੋ ਟੱਕ ਦੇ ਟੱਕ, ਸਾਰੇ ਬਲੇਡ ਉੱਦਾਂ ਹੀ ਖੜੇ ਨੇ, ਸਭ ਕੁਝ ਨਾਲ ਦਾ ਹੀ A to Z, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਜੀ। ਸ਼ਕਤੀਮਾਨ ਗ੍ਰੈਮੇ ਦਾ ਛੱਬੀ ਇੰਚ ਦੇ ਆਲੂ ਵੇਲਾਂ ਤੇ ਚੱਲੂਗਾ ਜੀ ਇਹ। ਸੰਪਰਕ ਕਰਿਓ ਜੀ ਕਿਸੇ ਨੂੰ ਵੀ ਚਾਹੀਦਾ ਹੋਇਆ। ਬਾਕੀ ਇਹਦਾ ਟਾਪਾ ਖੁੱਲਿਆ ਹੋਇਆ ਜੀ, ਆ ਦੇਖੋ ਬੈਲਟਾ ਬੁਲਟਾ ਸਾਰਾ ਕੁਝ ਨਾਲ ਦਾ ਹੀ ਆ, A to Z ਬਿਲਕੁਲ ਸਾਫ਼ ਕੰਡੀਸ਼ਨ 'ਚ। ਦੇਖੋ ਤੁਹਾਡੇ ਸਾਹਮਣੇ ਵੀ ਕਿੰਨੀ ਕੁ ਚੀਜ਼ ਘਸੀ ਹੋਈ ਆ, ਸਾਰੀ ਚੀਜ਼ ਕੱਲੀ ਕੱਲੀ ਦਿਖਾਵਾਂਗੇ। ਬਾਕੀ ਇੱਧਰ ਦੇਖੋ ਜੀ ਬੈਕ ਸਾਈਡ ਤੋਂ ਰੰਗ ਰੁੰਗ ਸਾਰਾ ਕੁਝ ਬਿਲਕੁਲ ਨਵੇਂ ਨਾਲ ਦਾ ਹੀ ਖੜਾ। ਆਪਾਂ ਜਦੋਂ ਇਹਨੂੰ ਧੋਣਾ, ਧੋ ਕੇ ਤਾਂ ਬਿਲਕੁਲ ਨਵਾਂ ਹੀ ਲੱਗਣਾ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਬਿਲਕੁਲ ਉਦਾਂ ਹੀ ਖੜੇ ਨੇ ਨਵੇਂ ਦੇ ਨਵੇਂ ਹੀ। ਛੱਬੀ ਇੰਚ ਆਲੂਆਂ ਤੇ ਚੱਲੂਗਾ ਜੀ ਇਹ ਸ਼ਕਤੀਮਾਨ ਗ੍ਰੈਮੇ ਦਾ। ਯਾਨੀ ਸਭ ਤੋਂ ਪਹਿਲਾਂ ਤਾਂ ਜੀ ਆਲੂ ਵੇਲ ਕੱਟਣ ਵਾਲੇ ਇਹੀ ਆਏ ਸੀ ਸ਼ਕਤੀਮਾਨ ਗ੍ਰੈਮੇ ਦੇ। ਬਾਕੀ ਤਾਂ ਹੋਰ ਕਈ ਕੰਪਨੀਆਂ ਨੇ ਬਣਾਤੇ, ਤੇ ਚਲੋ ਸਾਰੀ ਕੰਪਨੀਆਂ ਵਧੀਆ ਬਣਾਉਂਦੀਆਂ ਨੇ, ਪਰ ਸਭ ਤੋਂ ਪਹਿਲਾਂ ਇਸੇ ਕੰਪਨੀ ਦਾ ਆਇਆ ਸੀ, ਬਾਅਦ ਚੋਂ ਕਾਪੀਆਂ ਹੋਈਆਂ ਨੇ ਜੀ।
ਬਿਲਕੁਲ ਸਾਫ਼ ਕੰਡੀਸ਼ਨ 'ਚ, ਛੱਬੀ ਇੰਚ ਵਾਲੀ ਆਲੂ ਵੇਲ ਕੱਟੂਗਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਓ ਸੰਪਰਕ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਤੀ, ਕਿਤੋਂ ਵੀ ਕੋਈ ਚੀਜ਼ ਹਿੱਲੀ ਨਹੀਂ ਹੋਈ ਜੀ। ਤੇ ਇੱਧਰਲੇ ਪਾਸਿਓਂ ਚੱਲਦਾ, ਪਿੱਛੇ ਪਊਗਾ ਟਰੈਕਟਰ ਦੇ। ਜੇ ਤੁਸੀਂ ਇੱਧਰੋਂ ਪਾਉਣਾ ਤਾਂ ਟਰੈਕਟਰ ਦੇ ਫਰੰਟ ਤੇ ਪਊਗਾ, ਜੇ ਵੱਡੀ ਐਚਪੀ ਟਰੈਕਟਰ ਹੈਗਾ। ਫਰੰਟ ਤੇ ਇਹ ਲੱਗ ਕੇ ਬੇਲਾ ਨਾਲ ਦੀ ਨਾਲ ਵੱਢੀ ਜਾਂਦੀ ਤੇ ਮਗਰਲੇ ਪਾਸੇ ਟਰੈਕਟਰ ਤੇ ਪੈ ਜਾਂਦਾ ਡਿੱਗਰ। ਕਿਸੇ ਨੂੰ ਵੀ ਚਾਹੀਦਾ ਹੋਇਆ ਜੀ ਕਰਿਓ ਸੰਪਰਕ। ਲਓ ਬਾਈ ਜੀ, ਇਹ ਮਸ਼ੀਨ ਦੀ ਚੱਲਦੀ ਸੀਗੀ ਸਰਵਿਸ ਤੇ ਮਸ਼ੀਨ ਦੀ ਸਰਵਿਸ ਕਰਤੀ ਪੂਰੀ ਤੇ ਦਾਣੇ ਪਾ ਕੇ ਆਪਾਂ ਚੈੱਕ ਕਰ ਕੇ ਦੇਖ ਲਏ ਸਾਰੇ ਸੀਡਰ ਯੂਨਿਟ। ਇਹ ਵੀਰੇ ਸੇਲ ਹੋ ਗਈ ਮਸ਼ੀਨ ਇਹ ਆਪਣੀ, ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਮਸ਼ੀਨ ਸੀਗੀ ਦੇਖੋ। ਤੇ ਇਹ ਆਪਾਂ ਸੇਲ ਕਰੀ ਆ ਜੀ, ਇਹ ਡੇਢ ਲੱਖ ਰੁਪਏ ਦੀ ਸੇਲ ਕਰਤੀ ਜੀ ਇਹ ਮਸ਼ੀਨ ਆਪਾਂ, ਕਿਉਂਕਿ ਹੁਣ ਥੋੜੇ ਜਿਹੇ ਮੱਕੀ ਦੇ ਜਿਹੜੀਆਂ ਮਸ਼ੀਨਾਂ ਦੇ ਰੇਟ ਥੋੜੇ ਜਿਹੇ ਘਟੇ ਹੋਏ ਆ। ਪਿਛਲੇ ਸਾਲ ਜਿਹੜੀ ਪੁਰਾਣੀ ਮਸ਼ੀਨ ਚਾਰ ਚਾਰ ਲੱਖ ਨੂੰ ਵਿਕੀ, ਐਤਕੀ ਉਹ ਤਿੰਨ ਲੱਖ ਤੋਂ ਲੱਖ ਨੂੰ ਮਿਲ ਜਾਂਦੀ ਹੈ। ਆਹ ਮਸ਼ੀਨ ਦੇਖੋ, ਬਿਲਕੁਲ ਸਾਫ਼ ਕੰਡੀਸ਼ਨ 'ਚ, ਸਾਰਾ ਕੰਮ ਕਰਕੇ ਦਿੱਤਾ ਪੂਰਾ ਓਕੇ ਕਰਕੇ ਡੇਢ ਲੱਖ ਦੀ ਵੇਚੀ ਜੀ ਅਸੀਂ। ਬਿਲਕੁਲ ਓਕੇ ਕਰਤਾ ਕੰਮ ਜੀ ਇਹਦਾ। ਤੇ ਵੀਰ ਹੋਣੀ ਆਏ ਆ ਟਰੈਕਟਰ ਲੈ ਕੇ ਤੇ ਨਵਾਂ ਟਰੈਕਟਰ ਲਿਆ ਵੀਰ ਉਹਨਾਂ ਨੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਵੀਰ ਉਹਨਾਂ ਨੂੰ। ਅਰਜਨ ਮਹਿੰਦਰਾ ਜੀ ਪੀ ਐਸ ਚ ਲਿਆ ਜੀ, ਪ੍ਰੀਮੀਅਮ ਚ ਐਡੀਸ਼ਨ ਚ। ਤੇ ਇਹਦੇ ਵਿੱਚ ਪ੍ਰੀਮੀਅਮ ਦੇ ਵਿੱਚ ਜਿਵੇਂ ਆ ਵੇਟ ਬੂਟ ਹੋ ਗਏ, ਛਤਰੀ ਛੁਤਰੀ ਹੋ ਗਈ, ਪਲੱਸ ਟਰਬੋ ਇਹ ਨਾਲ ਆਉਂਦੀ ਆ, ਟਰਬੋ ਦੇ ਨਾਲ ਆਉਂਦੀ ਆ। ਉਹ ਆਪਣੀ ਮਰਜ਼ੀ ਹੈ, ਜੇ ਤੁਸੀਂ ਟਰਬੋ ਲੈਣੀ ਆ ਤਾਂ ਪਲੱਸ ਹੋ ਜਾਂਦਾ ਥੋੜਾ ਜਿਹਾ, ਜੇ ਟਰਬੋ ਨਹੀਂ ਲੈਣੀ ਤਾਂ ਉਹਦਾ ਉਨਾ ਹੀ ਰੇਟ ਘਟ ਜਾਂਦਾ ਟਰੈਕਟਰ ਦਾ। ਤੇ ਉਦਾਂ ਇਹਦੇ ਨਾਲ ਪਲੱਸ ਟਰਬੋ ਆਉਂਦੀ ਆ ਟਰੈਕਟਰ ਦੇ ਨਾਲ, ਪੀਐਸ ਦੇ ਨਾਲ। ਤੇ ਬਾਕੀ ਵੀਰ ਹੋਰ ਬਾਈ ਕਿਸੇ ਨੇ ਰੂਟਾਵੀਟਰ ਲੈਣਾ ਹੋਇਆ ਸੈਕਿੰਡ ਹੈਂਡ ਤਾਂ ਕਰਿਓ ਆਪਣੇ ਨਾਲ ਸੰਪਰਕ। ਤੁਹਾਨੂੰ ਰੂਟਾਵੀਟਰ ਦਿਖਾ ਦਿੰਦੇ ਆ। ਆਪਣੇ ਕੋਲ ਸਵੈਨ ਕੰਪਨੀ ਦਾ ਜੀ ਸੱਤ ਫੁੱਟ ਰੂਟਾਵੀਟਰ ਬਾਈ, ਬਿਲਕੁਲ ਸਾਫ਼ ਆ, ਡਰਿਲ ਡਰੁੱਲ ਲੱਗੀ ਹੋਈ ਆ, ਡਰਿਲ ਵੀ ਬਿਲਕੁਲ ਓਕੇ ਕੰਡੀਸ਼ਨ 'ਚ, ਚੱਲਦੀ ਕੰਡੀਸ਼ਨ 'ਚ, ਫੱਟਾ ਫੁੱਟਾ ਸਾਰਾ ਬਿਲਕੁਲ ਉਦਾਂ ਵਧੀਆ ਪਿਆ। ਬੜੇ ਗੇਅਰ 'ਚ ਆ ਜੀ, ਟੌਪ ਗੇਅਰ 'ਚ ਜਿਹੜਾ ਨਵੇਂ ਮਾਡਲ 'ਚ ਆਉਂਦਾ, ਨਵੇਂ ਮਾਡਲ 'ਚ ਰੂਟਾਵੀਟਰ ਆ। ਤੇ ਮਾਡਲ ਦੋ ਹਜ਼ਾਰ ਵੀਹ ਲਿਖਿਆ ਹੋਇਆ ਉੱਪਰ, ਵਿਦ ਰੂਟਾਵੀਟਰ ਡਰਿਲ ਇਕੱਠਾ ਹੀ ਆ ਸਿਸਟਮ ਇਹ। ਕਿਸੇ ਨੇ ਵੀ ਲੈਣਾ ਹੋਇਆ ਵਾ ਜੀ ਦੱਸਿਓ। ਤੇ ਤੁਹਾਨੂੰ ਆਪਾਂ ਸਿੱਧੀ ਗੱਲ ਦੱਸਦੇ ਆ, ਸਾਰਾ ਕੰਮ ਇਹਦਾ ਓਕੇ ਆ। ਸੀਲ ਇਹਦੀ ਲੀਕ ਸੀ, ਉਹ ਆਪਾਂ ਪਾਈ ਆ ਹੁਣ, ਇਹ ਦੇਖੋ ਨਵੀਂ। ਬਲੇਡ ਇਹਦੇ ਪੈਣੇ ਵਾਲੇ ਨੇ, ਉਹ ਆਪਾਂ ਪਾਏ ਨਹੀਂ। ਜੇ ਕਿਸੇ ਨੇ ਵਿਦ ਬਲੇਡ ਇਹ ਲੈਣਾ ਵਾ, ਬਲੇਡ ਵੀ ਆਪਾਂ ਨਵੇਂ ਪਾ ਦਾਂਗੇ, ਤਾਂ ਇਹਦੀ ਕੀਮਤ ਪਚੱਤਰ ਹਜ਼ਾਰ ਰੁਪਈਆ ਡਰਿਲ ਸਮੇਤ, ਵੀਹ ਮਾਡਲ, ਤੇ ਬਲੇਡ ਆਪਾਂ ਨਵੇਂ ਪਾ ਕੇ ਦਵਾਂਗੇ ਵਿੱਚ। ਕਿਸੇ ਨੂੰ ਇਹ ਰੂਟਾਵੀਟਰ ਚਾਹੀਦਾ ਹੋਇਆ ਜੀ ਕਰਿਓ ਸੰਪਰਕ। ਸਵੈਨ ਕੰਪਨੀ ਦਾ ਸੱਤ ਫੁੱਟ ਆ ਜੀ। ਡਰਿਲ ਡਰੁੱਲ ਬਾਈ ਵਿੱਚ ਗਰਾਰੀਆਂ ਵਾਲੀ ਆ, ਜਿਹੜੀ ਪਹਿਲਾਂ ਚੱਲਦੀ ਹੁੰਦੀ ਸੀਗੀ ਵੀ ਰਿਓ ਰਿਓ ਭੰਨ ਭੁੰਨ ਕੇ ਉਦਾਂ ਹੀ ਕੱਢੀ ਜਾਂਦੀ ਆ, ਤੇ ਉਹ ਚੀਜ਼ ਆ। ਕਿਸੇ ਨੂੰ ਵੀ ਚਾਹੀਦੀ ਕਰਿਓ ਸੰਪਰਕ ਜੀ। ਤੇ ਇੱਕ ਹੋਰ ਰੂਟਾਵੇਟਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਕ ਆਹ ਸ਼ਕਤੀਮਾਨ ਦਾ ਰੂਟਾਵੇਟਰ ਆ ਜੀ, ਤੇ ਬਿਲਕੁਲ ਵਧੀਆ ਕੰਡੀਸ਼ਨ ਚ, ਰੰਗ ਇਹਦੇ ਆਪਾਂ ਆਪ ਦਾ ਕਰਿਆ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ ਚ ਆ ਜੀ। ਸੱਤ ਫੁੱਟਾ ਰੂਟਾਵੇਟਰ ਆ ਤੇ ਇਹ ਹੈਗਾ ਜੀ ਉੱਨੀ ਮਾਡਲ। ਬਲੇਡ ਇਹਨੂੰ ਨਵੇਂ ਆ ਜੀ, ਬਿਲਕੁਲ ਬਿਲਕੁਲ ਸਾਫ਼ ਬਲੇਡ ਆ ਜੀ ਸੌ ਪਰਸੈਂਟ। ਇੱਕ ਪਾਸੇ ਤਵੀ ਹੈ, ਸ਼ਾਫਟ ਨਾਲ ਆ। ਤੇ ਇਹਦਾ ਜਿਹੜਾ ਲਾਸਟ ਰੇਟ ਆ, ਬਹੱਤਰ ਹਜ਼ਾਰ ਰੁਪਏ ਇਹਦਾ ਰੇਟ ਆ। ਕਿਸੇ ਨੂੰ ਵੀ ਚਾਹੀਦਾ ਦੱਸ ਦਿਓ, ਗਾਰੰਟੀ 'ਚ ਦਵਾਂਗੇ ਜੀ, ਸਾਰੇ ਦੀ ਗਾਰੰਟੀ ਹੈ ਇਹਦੀ, ਛੇ ਮਹੀਨੇ ਦੀ ਗਾਰੰਟੀ 'ਚ ਦਵਾਂਗੇ। ਕੁਛ ਵੀ ਟੁੱਟ ਗਿਆ, ਫੁੱਟ ਗਿਆ, ਕੁਛ ਵੀ ਆ, ਉਹ ਸਾਡਾ ਜੀ। ਛੇ ਮਹੀਨੇ ਦੀ ਗਾਰੰਟੀ 'ਚ ਦਵਾਂਗੇ ਜੀ ਇਹ ਪੁਰਾਣਾ ਰੂਟਾਵੇਟਰ। ਯਾਨੀ ਇੰਨੀ ਤਸੱਲੀ ਆਪਣੇ ਕੰਮ ਦੇ ਉੱਤੇ, ਬਿਲਕੁਲ ਫੁੱਲ ਕੰਮ ਹੋਇਆ ਜੀ ਇਹਦਾ, A to Z ਸਾਰਾ ਨਵਾਂ ਰੂਟਾਵੇਟਰ ਬਣਿਆ ਹੋਇਆ ਜੀ। ਤੇ ਇੱਕ ਹੋਰ ਆ ਜੀ, ਉਹ ਨਵੇਂ, ਇਹ ਅਠਾਰਾਂ ਮਾਡਲ ਚ ਆ, ਉਹ ਨਵੇਂ ਉਹਦੇ ਚ ਆ, ਉਹ ਇੱਕੀ ਪਤਾ ਨਹੀਂ ਬਾਈ ਮਾਡਲ ਆ ਜੀ, ਨਵੇਂ ਗੇਅਰ ਚ ਆ। ਦੇਖੋ ਦੇਖੋ ਨਵੇਂ ਗੇਅਰ ਦੇ ਵਿੱਚ ਆ। ਜਿਹੜਾ ਆਹ ਗੇਅਰ ਇਹਦਾ, ਇਹ ਸਾਰਾ ਹੀ ਨਵਾਂ ਪਿਆ। ਦੇਖੋ ਜੀ, ਇਹ ਸਾਰਾ ਨਵਾਂ ਪੈ ਗਿਆ ਜੀ, ਵਿੱਚ ਸਮਾਨ ਸਮੂਨ ਸਾਰਾ ਨਵਾਂ ਪੈ ਗਿਆ। ਤੇ ਸਾਈਡ ਵਾਲੀਆਂ ਗਰਾਰੀਆਂ ਇੱਧਰਲੀਆਂ ਤਿੰਨੇ ਨਵੀਆਂ, ਸਾਰੀਆਂ ਓਰੀਜਨਲ ਸ਼ਕਤੀਮਾਨ ਦੀਆਂ ਪਈਆਂ ਨੇ। ਤੇ ਬਿਲਕੁਲ ਨਵੀਂ ਕੰਡੀਸ਼ਨ ਚ ਰੂਟਾਵੇਟਰ ਆ ਜੀ ਇਹ, ਸੱਤ ਫੁੱਟਾ ਰੂਟਾਵੇਟਰ ਆ। ਤੇ ਬਲੇਡ ਬਾਈ ਇਹਦੇ ਬਿਲਕੁਲ ਨਵੇਂ ਨੇ, ਦੇਖੋ ਇਹਦੇ ਵੀ ਬਲੇਡ ਬਿਲਕੁਲ ਨਵੇਂ ਨੇ। ਕਿਸੇ ਨੂੰ ਵੀ ਚਾਹੀਦਾ ਆ ਦੱਸਿਓ। ਇਹ ਜਿਹੜਾ ਰੂਟਾਵੇਟਰ ਆ ਬਾਈ ਮਾਡਲ ਨਵੇਂ ਗੇਅਰ ਦੇ ਵਿੱਚ, ਇਹ ਵੀ ਆਪਾਂ ਸਾਲ ਛੇ ਮਹੀਨੇ ਦੀ ਗਾਰੰਟੀ 'ਚ ਦਵਾਂਗੇ। ਕੁਝ ਵੀ ਹੋ ਜਵੇ ਤਾਂ ਆਪਾਂ ਬੈਠੇ ਆ ਜੀ, ਗਾਰੰਟੀ 'ਚ ਦਵਾਂਗੇ, ਫੁੱਲ ਗਾਰੰਟੀ 'ਚ। ਤੇ ਜਿਹੜਾ ਇਹਦਾ ਰੇਟ ਆ ਜੀ, ਇਹ ਰੇਟ ਲਾਸਟ ਇਹ ਬਿਆਸੀ ਹਜ਼ਾਰ ਰੁਪਈਆ ਰੇਟ ਹੈ ਇਹਦਾ ਲਾਸਟ ਜੀ। ਉੱਦਾਂ ਆਪਾਂ ਡਿਮਾਂਡ ਜਿੰਨੀ ਮਰਜ਼ੀ ਕਰੀ, ਜਾਣੀ ਕਿ ਬਿਆਸੀ ਹਜ਼ਾਰ ਦਾ ਰੇਟ ਇਹਦਾ ਲਾਸਟ ਆ। ਤੇ ਕਈ ਵੀਰ ਆਪਾਂ ਨੂੰ ਫੋਨ ਕਰਕੇ ਪੁੱਛਦੇ ਵੀ ਇੰਨਾ ਰੇਟ ਕਾਹਤੇ ਇਹਨਾਂ ਦਾ ਰੱਖਿਆ ਹੈ। ਜਿਹੜਾ ਸ਼ਕਤੀਮਾਨ ਦਾ ਰੂਟਾਵੇਟਰ ਹੈ ਜੀ, ਉਹ ਨਵੇਂ ਦੇ ਰੇਟ ਦੇ ਮਾਡਲ ਦੇ ਮਾਡਲ ਦੇ ਹਿਸਾਬ ਨਾਲ ਤੇ ਨਵੇਂ ਰੂਟਾਵੇਟਰ ਦੇ ਰੇਟ ਦੇ ਹਿਸਾਬ ਨਾਲ ਵੇਚਦਾ, ਕਿਉਂਕਿ ਆਮ ਰੂਟਾਵੇਟਰ ਜਿਹੜੇ ਨਵੇਂ ਆਉਂਦੇ ਨੇ, ਨਵੇਂ ਰੂਟਾਵੇਟਰ ਸੱਤਰ ਹਜ਼ਾਰ, ਪਝੱਤਰ ਹਜ਼ਾਰ, ਪੈਂਹਠ ਹਜ਼ਾਰ ਦੇ ਇੰਨੇ ਦੇ ਨਵੇਂ ਮਿਲ ਜਾਣੇ। ਪਰ ਇਹ ਪੁਰਾਣਾ ਰੂਟਾਵੇਟਰ ਹੀ ਬਿਆਸੀ ਹਜ਼ਾਰ ਰੁਪਏ ਦਾ ਰੇਟ ਤਾਂ ਹੈ ਕਿਉਂਕਿ ਇਹਦੇ ਨਵੇਂ ਦਾ ਰੇਟ ਇੱਕ ਲੱਖ ਤੀਹ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਆ ਸ਼ਕਤੀਮਾਨ ਦਾ, ਇੰਨਾ ਜਾਣੀ ਇਹਦਾ ਨਵੇਂ ਦਾ ਹੀ ਰੇਟ ਆ। ਤੇ ਬਾਕੀ ਬਿਲਕੁਲ ਨਵਾਂ ਹੀ ਹੈ, ਨਵੇਂ ਮਾਡਲ 'ਚ ਆ। ਦੇਖੋ ਤੇਲ ਵਾਲਾ ਇਹਨੂੰ ਬੈਰਿੰਗ ਲੱਗਿਆ ਹੋਇਆ ਟੌਪ 'ਚ, ਗੇਅਰ ਗੂਰ ਸਾਰਾ ਬਿਲਕੁਲ ਨਵਾਂ ਬਾਈ ਜੀ, ਜਾਣੀ ਇਹਦੀ ਇੱਕ ਇੱਕ ਸਮਾਨ ਸਾਰਾ ਨਵਾਂ ਹੀ ਆ, ਪੂਰੀ ਗਾਰੰਟੀ ਹੈ ਇਹਦੇ ਸਮਾਨ ਦੀ। ਖੇਤ 'ਚ ਜਾ ਕੇ ਕੁਛ ਵੀ ਹੋ ਜਾਵੇ, ਉਹ ਵੀ ਸਾਲ ਛੇ ਮਹੀਨੇ ਦੀ ਸਾਡੀ ਗਾਰੰਟੀ ਹੋਊਗੀ ਜੀ। ਬਿਆਸੀ ਹਜ਼ਾਰ ਰੁਪਏ ਦਾ ਲਾਸਟ ਰੇਟ ਆ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਜੀ ਕਰਿਓ ਸੰਪਰਕ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।